ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ Punjab ਪ੍ਰਧਾਨ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਲੁਧਿਆਣੇ ਦੇ ਜ਼ਿਲ੍ਹਾ ਪ੍ਰਧਾਨ ਨਿਤਿਨ ਘਾਟ ਜੀ ਦੀ ਅਗਵਾਈ 'ਚ ਅੱਜ ਲੁਧਿਆਣੇ ਅਹਿਮ ਪ੍ਰੈਸ ਕਾਨਫਰੰਸ ਜਿਹੜੀ ਹੈ ਸ਼ਾਰਟ ਟਾਈਮ 'ਚ ਰੱਖੀ ਗਈ ਹੈ, ਜਿਹਦੇ ਵਿੱਚ ਇੱਕ ਤਾਂ ਸਾਡੇ Punjab ਦੇ ਸਾਬਕਾ ਮੁੱਖ ਮੰਤਰੀ ਔਰ ਜਲੰਧਰ ਤੋਂ ਚੁਣੇ ਗਏ ਮੈਂਬਰ ਪਾਰਲੀਮੈਂਟ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਦਾ ਹਾਲ ਹੀ ਦੇ ਵਿੱਚ ਦੇਸ਼ ਦੀ ਸੰਸਦ ਦੇ ਵਿੱਚ ਇੱਕ ਹੈਰਾਨੀ ਵਾਲਾ ਬਿਆਨ ਜਿਹੜਾ ਸਾਹਮਣੇ ਆਇਆ ਕਿ ਜਿਹੜਾ ਦੇਸ਼ ਨੂੰ, Punjab ਨੂੰ ਤੋੜਨ ਦੀ ਸਾਜ਼ਿਸ਼ ਰਚ ਰਿਹਾ ਅੰਮ੍ਰਿਤਪਾਲ, ਜਿਹੜਾ Punjab ਦੇ ਨੌਜਵਾਨਾਂ ਨੂੰ ਗੁੰਮਰਾਹ ਕਰ ਰਿਹਾ, ਜਿਹਨੂੰ ਮੈਂ ਸਮਝਦਾ ਸਾਡੇ Punjab ਦੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਔਰ ਡੀਜੀਪੀ Punjab ਸ਼੍ਰੀ ਗੌਰਵ ਯਾਦਵ ਜੀ ਨੇ ਬੜੀ ਸੂਝ-ਬੂਝ ਦੇ ਨਾਲ ਠੱਲ ਪਾ ਕੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਐਨਐਸਏ ਲਾ ਕੇ ਬੰਦ ਕੀਤਾ। ਉਹਦੀ ਰਿਹਾਈ ਦਾ ਦਰਦ ਚਰਨਜੀਤ ਸਿੰਘ ਚੰਨੀ ਵੱਲੋਂ ਨਿਕਲਿਆ। ਸਾਨੂੰ ਇੰਜ ਲੱਗਦਾ ਵੀ ਜਿਹੜਾ ਇਹ ਖਾਲਿਸਤਾਨ ਪ੍ਰਤੀ ਪ੍ਰੇਮ ਜਿਹੜਾ ਖਾਲਿਸਤਾਨੀ ਸਮਰਥਕਾਂ ਪ੍ਰਤੀ ਚੰਨੀ ਦਾ ਸਾਹਮਣੇ ਆਇਆ ਹੈ, ਕਿਤੇ ਨਾ ਕਿਤੇ ਵਿਦੇਸ਼ਾਂ 'ਚ ਬੈਠੇ ਕੁਝ ਲੋਕਾਂ ਦੀ ਜਿਹੜੀ ਫੰਡਿੰਗ ਹੈ ਉਹਦਾ ਕੋਈ ਇਹ ਜਾਂਚ ਦਾ ਵਿਸ਼ਾ ਵਾ ਕਿ ਚੰਨੀ ਨਾਲ ਕਿਹੜੀ ਐਸੀ ਸਾਂਠਗਾਂਠ ਹੋਈ ਹੈ ਵੀ ਅੱਜ ਕਾਂਗਰਸ ਪਾਰਟੀ ਤੋਂ ਉੱਪਰ ਉੱਠ ਕੇ, ਕਿਉਂਕਿ ਕਾਂਗਰਸ ਪਾਰਟੀ ਨੇ ਵੀ ਇਸ ਬਿਆਨ ਤੋਂ ਚੰਨੀ ਦੇ ਕਿਨਾਰਾ ਕੀਤਾ ਹੈ। ਤੇ ਸ਼ਿਵ ਸੈਨਾ ਦਾ ਇਹ ਸਵਾਲ Punjab ਦੇ ਲੋਕਾਂ ਵੱਲੋਂ ਜ਼ਰੂਰ ਹੈ ਕਿ ਕਿਉਂਕਿ ਤੁਸੀਂ ਸਾਬਕਾ ਮੁੱਖ ਮੰਤਰੀ ਰਹੇ ਹੋ, ਹਰ ਇੱਕ ਵਰਗ ਨੇ ਤੁਹਾਨੂੰ ਵੋਟ ਪਾਈ ਹੈ, ਕਿਆ ਤੁਸੀਂ ਇਹਨਾਂ ਅਲਗਾਵਵਾਦੀ ਤਾਕਤਾਂ ਨਾਲ ਸਮਰਥਨ ਕਰਦੇ ਹੋ? Punjab 'ਚ ਤੁਹਾਨੂੰ ਜਿਹੜਾ ਇਹ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲਾ ਅੰਮ੍ਰਿਤਪਾਲ ਹੈ, ਕਿਆ ਇਹ ਤੁਹਾਨੂੰ ਲੱਗਦਾ ਕਿ Punjab ਦੀ ਭਲਾਈ ਲਈ ਚੰਗਾ ਜਿਹੜਾ ਇਹਦੀ ਰਿਹਾਈ ਲਈ ਮੰਗ ਕਰ ਰਹੇ ਹੋ? ਕੀ ਏਜੰਡਾ ਉਹ ਲੋਕਾਂ ਸਾਹਮਣੇ ਜ਼ਰੂਰ ਲੈ ਕੇ ਆਓ। ਦੂਸਰਾ, Punjab ਦੇ ਡੀਜੀਪੀ ਸ਼੍ਰੀ ਗੌਰਵ ਯਾਦਵ ਜੀ ਵੱਲੋਂ, ਲੁਧਿਆਣੇ ਦੇ ਪੁਲਿਸ ਕਮਿਸ਼ਨਰ ਸ਼੍ਰੀ ਕੁਲਦੀਪ ਚਾਹਲ ਜੀ ਵੱਲੋਂ ਔਰ ਮੈਂ ਸਮਝਦਾ Punjab ਦੇ ਸਮੁੱਚੇ ਐਡਮਿਨਿਸਟ੍ਰੇਸ਼ਨ ਵੱਲੋਂ, Punjab ਪੁਲਿਸ ਪ੍ਰਸ਼ਾਸਨ ਵੱਲੋਂ ਯੁੱਧ ਸਤਰ ਦੇ ਉੱਤੇ, ਜ਼ਮੀਨੀ ਪੱਧਰ ਦੇ ਉੱਤੇ ਨਸ਼ੇ ਦੇ ਖਿਲਾਫ ਇੱਕ ਬਹੁਤ ਵੱਡੀ ਮੁਹਿੰਮ ਵਿੱਢੀ ਗਈ ਹੈ, ਜਿਹਦੇ ਵਿੱਚ ਨਸ਼ੇ ਦੇ ਸੌਦਾਗਰਾਂ ਦੀਆਂ ਪ੍ਰਾਪਰਟੀਆਂ ਤੱਕ ਅਟੈਚ ਕੀਤੀਆਂ ਜਾ ਰਹੀਆਂ, ਪੂਰੇ Punjab 'ਚ ਸਰਚ ਅਭਿਆਨ ਚਲਾਏ ਜਾ ਰਹੇ ਆ। ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਵੱਲੋਂ ਵੀ ਅਸੀਂ ਉਹਨਾਂ ਦੀ ਇਸ ਨਸ਼ੇ ਦੇ ਖਿਲਾਫ, ਕਿਉਂਕਿ Punjab ਦੇ ਅੰਦਰ ਨੌਜਵਾਨੀ ਨੂੰ ਨਸ਼ਾ ਦਿਨ ਬ ਦਿਨ ਖਾ ਰਿਹਾ, ਇਸ ਨਸ਼ੇ ਦੇ ਖਿਲਾਫ ਪਾਰਟੀ ਪੂਰਨ ਰੂਪ 'ਚ ਇਸ ਮੁਹਿੰਮ ਦਾ ਸਮਰਥਨ ਕਰਦੀ ਹੈ। ਤੇ ਜਿਹੜਾ ਵੀ ਸਾਨੂੰ ਸੂਚਨਾ ਦਿੰਦਾ ਵਾ ਜਾਂ ਸਾਨੂੰ ਕੋਈ ਪਤਾ ਲੱਗਦਾ ਕੋਈ ਸੂਤਰ ਸਾਡੇ ਵੀ ਇਲਾਕਿਆਂ ਦੇ ਵਿੱਚ ਨਸ਼ਾ ਵਿਕਦਾ, ਤੇ ਅਸੀਂ ਆਪਦੀ ਮੁੱਢਲੀ ਜ਼ਿੰਮੇਵਾਰੀ ਸਮਝਦੇ ਹੋਏ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ Punjab ਪੁਲਿਸ ਦਾ ਸਹਿਯੋਗ ਕਰੀਏ, ਆਪਦੇ ਪਰਿਵਾਰ ਨੂੰ, ਆਪਦੇ ਬੱਚਿਆਂ ਨੂੰ ਬਚਾਈਏ। ਔਰ ਤੀਸਰਾ ਤੇ ਸਭ ਤੋਂ ਅਹਿਮ, ਹਾਲ ਹੀ ਦੇ ਅੰਦਰ ਜੋ Punjab ਦੇ ਵਿੱਚ ਹੇਟ ਸਪੀਚ ਨੂੰ ਲੈ ਕੇ Punjab ਪੁਲਿਸ ਪ੍ਰਸ਼ਾਸਨ ਵੱਲੋਂ, ਡੀਜੀਪੀ ਸਾਹਿਬ ਵੱਲੋਂ, Ludhiana ਪੁਲਿਸ ਵੱਲੋਂ ਇੱਕ ਬਹੁਤ ਹੀ ਵਧੀਆ ਕਦਮ ਚੁੱਕਿਆ ਗਿਆ ਕਿ ਜਿਹੜਾ ਵੀ ਹੇਟ ਸਪੀਚ ਦਿੰਦਾ ਉਹਦੇ ਉੱਤੇ ਤੁਰੰਤ ਪ੍ਰਭਾਵ ਨਾਲ ਮੁਕੱਦਮਾ ਦਰਜ ਕੀਤਾ ਜਾਏਗਾ। ਸਾਡੀ ਵੀ ਇਹ ਬੜੇ ਲੰਬੇ ਸਮੇਂ ਤੋਂ ਮੰਗ ਸੀ। ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਅੱਜ ਨਹੀਂ, ਇਹ ਲੁਧਿਆਣੇ ਦੇ ਵਿੱਚ ਜੋ ਸ਼ਿਵ ਸੈਨਾ ਨੇਤਾ ਤੇ ਹਮਲਾ ਹੋਇਆ ਉਸ ਤੋਂ ਬਾਅਦ ਨਹੀਂ, ਪਿਛਲੇ ਤਿੰਨ ਚਾਰ ਸਾਲਾਂ ਤੋਂ ਲਗਾਤਾਰ ਪ੍ਰਯਾਸ ਕਰ ਰਹੀ ਹੈ ਕਿ ਕੋਈ ਵੀ, ਚਾਹੇ ਉਹ ਸ਼ਿਵ ਸੈਨਾ ਦੇ ਨਾਂ ਦਾ ਬਣਿਆ ਕੋਈ ਸੰਗਠਨ ਹੋਵੇ ਚਾਹੇ ਵਿਦੇਸ਼ਾਂ ਦੀ ਧਰਤੀ ਤੇ ਬੈਠਾ ਕੋਈ ਕੱਟੜਪੰਥੀ ਹੋਵੇ, ਚਾਹੇ Punjab 'ਚ ਬੈਠਾ ਕੋਈ ਕੱਟੜਪੰਥੀ ਹੋਵੇ, ਜਿਹੜਾ ਭਾਈਚਾਰਕ ਸਾਂਝ ਦੇ ਵਿੱਚ ਦਰਾਰ ਪਾਉਣ ਦਾ, ਕੋਈ ਵੀ ਲਾਂਭੂ ਲਾਉਣ ਦਾ ਪ੍ਰਯਾਸ ਕਰਦਾ, ਬਿਨਾਂ ਕਿਸੇ ਨਤੀਜੇ ਦੇ ਸੋਚਦਿਆਂ ਹੋਇਆ ਇਮੀਡੀਏਟਲੀ ਇਫੈਕਟ ਦੇ ਨਾਲ ਉਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਔਰ ਜੋ ਇਹ ਹੇਟ ਸਪੀਚ ਦੇ ਉੱਤੇ Punjab ਪੁਲਿਸ ਨੇ ਕਦਮ ਚੁੱਕਿਆ, ਇਹਦੀ ਵੀ ਅਸੀਂ ਸ਼ਲਾਘਾ ਕਰਦੇ ਹਾਂ, ਕਿਉਂਕਿ Punjab ਦੇ ਵਿੱਚ ਪਹਿਲਾਂ ਹੀ ਅਸੀਂ ਬਹੁਤ ਲੰਬਾ ਅਰਸਾ ਅੱਤਵਾਦ ਦਾ ਝੇਲਿਆ, Punjab ਨੇ ਬਹੁਤ ਕੁਝ ਗਵਾ ਲਿਆ। ਅੱਜ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੇ ਲਈ Punjab ਦੇ ਅੰਦਰ ਸਾਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਜ਼ਰੂਰੀ ਹੈ। ਜਿਹੜਾ ਵੀ ਚਾਹੇ ਸ਼ਿਵ ਸੈਨਾ ਦੇ ਨਾਂ ਦਾ ਸੰਗਠਨ ਕੋਈ ਬਣਿਆ, ਜਿਵੇਂ ਸਾਡੀ ਛਵੀ ਖਰਾਬ ਕਰਨ ਲਈ ਵੀ ਸੰਗਠਨ, ਆਪਾਂ ਲਗਾਤਾਰ ਕਈ ਵਾਰ ਤੁਹਾਡੇ ਵੀ ਅੱਗੇ ਪ੍ਰੈਸ ਦੇ ਅੱਗੇ ਰੂਬਰੂ ਹੋ ਕੇ ਦੱਸਿਆ ਕਿ ਕਈ ਐਸੇ ਸੰਗਠਨ ਨੇ ਜਿਹੜੇ ਸ਼ਿਵ ਸੈਨਾ ਦਾ ਨਾਂ ਰੱਖ ਕੇ ਕਿਤੇ ਨਾ ਕਿਤੇ ਧਰਮ ਦੀ ਆੜ ਲੈ ਕੇ ਭਾਈਚਾਰਕ ਸਾਂਝ ਦਰਾਰ ਪਾਉਂਦੇ ਹੈ, ਫਿਰ ਬਾਅਦ 'ਚ ਸਿਕਿਉਰਿਟੀਆਂ ਹਾਸਲ ਕਰਨ ਦੇ ਲਈ ਜਾਂ Punjab 'ਚ ਇਸ ਤਰ੍ਹਾਂ ਦੇ ਬਿਆਨਬਾਜ਼ੀ ਦੇ ਕੇ ਮਾਹੌਲ ਨੂੰ ਵਿਗਾੜਨ ਦਾ ਪ੍ਰਯਾਸ ਕਰਦੇ ਆ, ਜਿਨ੍ਹਾਂ ਦੀ ਵੀ ਮੈਂ ਸਮਝਦਾ ਡੂੰਘੀ ਜਾਂਚ ਕਰਕੇ ਇਹਨਾਂ ਦੇ ਉੱਪਰ ਵੀ ਸਖਤ ਕਾਰਵਾਈ ਕਰਨ ਦੀ ਲੋੜ ਹੈ।
ਪ੍ਰਧਾਨ ਜ਼ਿਲ੍ਹਾ ਪ੍ਰਧਾਨ Ludhiana ਤੋਂ, ਜਿੱਦਾਂ ਕਿ ਅੱਜ ਸਾਡੇ ਪਾਰਟੀ ਦੇ ਪ੍ਰਧਾ- ਅਹ Punjab ਪ੍ਰਧਾਨ ਸ਼੍ਰੀ ਯੋ- ਯੋਗਰਾਜ ਸ਼ਰਮਾ ਜੀ ਦੇ ਦਿਸ਼ਾ- ਦਿਸ਼ਾ ਨਿਰਦੇਸ਼ ਤੇ ਅਸੀਂ ਅੱਜ ਇੱਕ ਅਹਿਮ ਬੈਠਕ ਕੀਤੀ ਹੈ, ਜਿਸ ਵਿੱਚ ਅਸੀਂ ਨਸ਼ੇ ਦੇ ਖਿਲਾਫ ਜੋ ਪ- ਪੁਲਿਸ ਪ੍ਰਸ਼ਾਸਨ ਨੇ ਮੁਹਿੰਮ ਚਲਾਈ ਹੈ, ਉਹਦੇ ਵੱਲੋਂ ਸਾਡੇ ਵੱਲੋਂ ਪੂਰਾ ਸਮਰਥਨ ਉਹਨਾਂ ਨੂੰ ਦਿੱਤਾ ਗਿਆ ਹੈ ਤੇ ਆਸ਼ਵਾਸਨ ਦਿਵਾਉਂਦੇ ਹਾਂ ਕਿ ਸਾਡੇ ਏਰੀਏ 'ਚ ਵੀ ਕਿਤੇ ਨਸ਼ਾ ਕਿਤੇ ਵਿਕਦਾ ਹੈ ਤੇ ਸਾਨੂੰ ਦੱਸਿਆ ਜਾਵੇ, ਅਸੀਂ ਉਹਦਾ ਪੂਰਾ ਸਾਥ ਦੇ ਕੇ ਉਹਨੂੰ ਛੁਡਾਵਾਂਗੇ, ਉਹ 'ਚੋਂ ਨਸ਼ੇ ਤੋਂ ਕੱਢਾਂਗੇ ਬਾਹਰ। ਜੀ ਆ ਜਿਹੜੇ ਹੇਟ ਸਪੀਚ ਪੁਲਿਸ ਪ੍ਰਸ਼ਾਸਨ ਨੇ ਪਹਿਲੇ ਸੀਪੀ ਸਾਹਿਬ ਨੇ ਸਾਡੇ ਕਿਹਾ ਕਿ ਕੋਈ ਹੇਟ ਸਪੀਚ ਦਾ, ਚਾਹੇ ਕੋਈ ਸਾਡੀ ਸ਼ਿਵ ਸੈਨਾ ਦਾ ਬੰਦਾ ਹੈ ਜਿਹਨੇ ਸਾਡੇ ਨਾਮ ਨਾਲ ਰੱਖ ਕੇ ਹੋਰ ਬਿਆਨਬਾਜ਼ੀਆਂ ਕਰਦਾ, ਜਿਹਦਾ ਪਿਛਲੇ ਸਮੇਂ ਇੱਕ ਦੋ ਜਣਿਆਂ ਦੇ ਪਰਚੇ ਹੋਏ ਵੀ ਹੈ, ਅਸੀਂ ਉਹ ਸ਼ਲਾਘਾ ਕਰਦੇ ਹਾਂ ਕਿ ਅੱਗੇ ਤੋਂ ਨਾ ਇਹਦਾ ਹੇਟ ਸਪੀਚ ਦਿੱਤੀ ਜਾਵੇ। ਹਮ, ਚੰਨੀ ਬਾਰੇ ਇਹੀ ਹੈ, ਜੇ ਤੁਹਾਨੂੰ ਕਿਸੇ ਨੇ ਚੁਣ ਕੇ ਉੱਥੇ ਸੰਸਦ 'ਚ ਭੇਜਿਆ ਹੈ, ਇੱਕ ਮੁੱਖ ਦੀ ਗੱਲ ਨਾ ਕਰੋ। ਕਿਆ ਤੁਹਾਨੂੰ ਹਿੰਦੂ ਨਹੀਂ ਦਿਖ ਰਿਹਾ? ਕਿ ਹਿੰਦੂ ਬਾਰੇ ਤੁਸੀਂ ਉੱਥੇ ਕੋਈ ਗੱਲ ਨਹੀਂ ਕਰ ਸਕਦੇ?